ਖਾਨਦਾਨੀ ਮਿਸਤਰੀ ਹਾਂ।
ਹਾਂਜੀ।
ਭੱਠਾਂ ਵਾਲੀ ਗਲੀ 'ਚ ਆਪਣਾ ਘਰ ਹੈਗਾ, ਇਹ ਬਾਈ ਲਵੇ ਲੱਗੇ ਹੋਏ ਹੈਗੇ ਕੰਮ।
ਲੈ ਵੀ ਮਿੱਤਰੋ, ਇੱਥੇ ਜੋੜੇ ਪੱਲੇ ਤਿਆਰ ਕਰਦੇ ਨੇ, ਕੋਈ ਵਿੱਚ ਮਿਲਾਵਟ ਨਹੀਂ ਹੁੰਦੀ ਕਿਸੇ।
ਤੇ ਜਿਵੇਂ ਆ ਸਿੱਧੂ ਮੂਸੇਵਾਲੇ ਦੀ ਫੋਟੋ ਆ ਗਈ, ਦੇਖੋ ਜੀ।
ਜੀ, ਹੈ ਵੀ ਐਵੇਂ ਗੇਟਾਂ ਗੂਟਾਂ ਤੇ ਕੁਛ ਮਰਜ਼ੀ ਬਣਾ ਲਓ, ਮਸ਼ੀਨਾਂ ਆਪਦੀਆਂ ਨੇ।
ਜੇ ਮਰਜ਼ੀ ਕੋਈ ਮਰਜ਼ੀ ਉਹ ਕਰਾ ਲਓ ਨਾ।
ਤੇ ਕਿੰਨਾ ਸਾਲ ਪੁਰਾਣਾ ਕੰਮ ਹੈ ਤੁਹਾਡਾ ਜੀ?
ਮੈਨੂੰ 26 ਸਾਲ ਆਪਦਾ ਕੰਮ ਕਰਦੇ ਨੂੰ ਹੋ ਗਏ ਜੀ। 22 ਸਾਲ ਮੈਂ ਨਮੋਲ ਦੇ ਵਿੱਚ ਕੰਮ ਕਰ ਲਿਆ, ਨਮੋਲ ਦੇ ਕਿਲੇ ਦੇ ਵਿੱਚ ਜਾ ਕੇ ਪਤਾ ਕਰ ਸਕਦਾ।
ਲੱਕੜ ਦਾ। ਠੀਕ ਰੇਟ ਜਿਹਦੇ ਤਿਆਰ ਕਰਾਉਣੇ ਨੇ ਕਹਿ ਸਕਦੇ ਆ, ਗਰੰਟੀ ਸ਼ੁਦਾ ਕਰ ਦੋਗੇ ਤਿਆਰ?
ਹਾਂਜੀ, ਜਮਾਂ ਐਨ ਜੀ, ਕੋਈ ਲਾਂਭਾ ਨਹੀਂ, ਕੋਈ ਮਿਲਾਵਟ ਨਹੀਂ, ਕੋਈ ਇਹ ਨਹੀਂ ਹੈਗਾ ਵੀ ਕੋਈ ਕਰਨਾ ਕੁਛ ਹੋਰ।
ਕੋਈ ਲਾਂਭਾ ਨਹੀਂ, ਕੋਈ ਮਿਲਾਵਟ ਨਹੀਂ। ਠੀਕ ਹੈ ਜੀ।
ਬਾਕੀ ਤੁਹਾਨੂੰ ਤਾਂ ਇਹ ਤਾਂ ਪਤਾ ਹੋਣਾ ਚਾਹੀਦਾ ਜੀ, ਮਿਸਤਰੀਆਂ ਦੇ ਮੁੰਡੇ ਆ, ਕੋਈ ਇਹ ਤਾਂ ਹੈ ਨਹੀਂ ਵੀ ਕੋਈ
ਹੂੰ ਹੂੰ ਮੇਨ ਕਾਰਨ ਕੀ ਹੈ ਜੀ, ਮਤਲਬ ਕਿ ਲੋਕ ਇੱਥੇ ਆਉਣ ਕਿਉਂ?
ਆਉਣ ਜੀ ਵਧੀਆ ਕੰਮ ਕਰਨ ਵਾਸਤੇ। ਉਹ ਹੈ ਨਾ, ਜੇ ਬੰਦੇ ਕਬਾੜ ਲੈਣਾ ਜਿੱਥੋਂ ਮਰਜ਼ੀ ਲਈ ਜਾਓ, ਸਾਡੇ ਕੋਲ ਐਨ ਉਸ ਨਾਲ ਗਰੰਟੀ ਨਾਲ ਹੋਊਗਾ ਵੀ ਇਹ ਨਹੀਂ ਹੈਗਾ ਵੀ ਕੰਮ ਵੀ ਕਹਿਣਾ ਕੁਛ ਤੇ ਕਮਾਉਣਾ ਕੁਛ, ਉਹ ਕੰਮ ਨਹੀਂ ਹੈਗਾ ਆਪਣੇ ਕੋਲ।
ਘਰਾਂ ਕੋਠੀਆਂ 'ਚ ਦਰਵਾਜ਼ੇ ਲਵਾਉਣੇ ਨੇ, ਦਰਵਾਜ਼ੇ ਹੀ ਦਰਵਾਜ਼ੇ ਲੌਂਗੋਵਾਲ ਦੀ ਦਾਣਾ ਮੰਡੀ 'ਚ ਵਿਸ਼ਵਕਰਮਾ ਵੁੱਡ ਵਰਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਆਪਾਂ ਕੀ ਕੀ ਤਿਆਰ ਕਰਦੇ ਹਾਂ ਜੀ, ਪਹਿਲਾਂ ਤਾਂ ਇਹ ਦੱਸੋ।
ਦਰਵਾਜ਼ੇ ਕਰਦੇ ਹਾਂ ਜੀ, ਕਿਚਨ ਕਰਦੇ ਹਾਂ ਜੀ, ਜਾਲੀਆ ਦਰਵਾਜ਼ੇ, ਵਿੰਡੋਆਂ, ਜੋ ਵੀ ਮਤਲਬ ਕਿ ਹੁੰਦਾ।
ਹਾਂ, ਵਿੰਡੋਆਂ ਨਹੀਂ ਕਿਵੇਂ ਇਹਨਾਂ 'ਚ ਓਲਾ ਬਹੁਤ ਆ, ਤੁਸੀਂ ਇਹ ਕਿਵੇਂ ਗਰੰਟੀ ਨਾਲ ਕਰਦੇ ਹੋ ਤਿਆਰ?
ਦੇਖੋ ਜੀ, ਜਿਹੜਾ ਇਹ ਪੱਲਾ ਹੈਗਾ ਇਹ 165 ਰੁਪਏ ਫੁੱਟ ਪਊਗਾ ਤੇ ਇੱਕ 140 ਰੁਪਏ ਫੁੱਟ ਪਊਗਾ, ਉਹ ਵੀ ਹੈਗਾ ਆਪਣੇ ਕੋਲ।
ਹੂੰ ਹੂੰ ਹੂੰ
ਇਹ ਹੁਣ 3 ਲੇਅਰ ਦਾ ਤੇ ਬਾਕੀ ਇਹਦੇ ਪੈਨ ਦਾ ਫਰੇਮ ਹੈ ਜਿਹੜਾ ਮਤਲਬ ਕਿ ਲੋਕੀ ਕਹਿੰਦੇ ਨਹੀਂ ਕੁਛ ਨਹੀਂ ਭਰਿਆ ਹੋਇਆ, ਇਸ ਤਰ੍ਹਾਂ ਦਾ ਲੱਕੜੀ ਹੋਊਗੀ, ਹੋਰ ਨਹੀਂ ਕੁਛ ਹੋਊਗਾ।
ਜੀ। ਹੂੰ ਵਿੱਚ ਕੁਝ ਭਰਿਆ ਤਾਂ ਨਹੀਂ ਹੋਇਆ ਇਹਦੇ? ਹੂੰ ਲੱਕੜ ਹੋ।
ਲੱਕੜ ਤਾਂ ਜ਼ਰੂਰ ਹੋਊਗੀ, ਲੱਕੜ ਦੇ ਨਾਲ ਤਾਂ ਬਣੂਗੇ ਮੈਂ ਇਹ।
ਹਾਂ
ਤੇ ਬਾਕੀ ਹੁਣ ਤੁਸੀਂ ਲਾ ਲਓ ਵੀ ਇਹ ਗੇਟ ਆ ਗਿਆ, ਇਹ ਆਪਾਂ ਨੂੰ ਪਊਗਾ 220 ਰੁਪਏ ਫੁੱਟ।
ਜੀ, ਮਤਲਬ ਕਿ ਰੇਟ ਤਾਂ ਥੋੜਾ ਠੀਕ ਹੈ।
ਰੇਟ ਅਲੱਗ-ਅਲੱਗ ਨੇ ਜੀ ਹਰੇਕ ਚੀਜ਼ ਦੇ। ਇਹ ਹੈਂਡਮੇਡ ਹੈ, ਇਹ ਮਸ਼ੀਨੀ ਨਹੀਂ ਹੈਗਾ।
ਹਾਂ ਹਾਂ ਹੂੰ ਇਹ ਦੋਨੀ ਸਾਈਡ ਆ ਗਿਆ।
ਇਹ ਦੋਨੇ ਸਾਈਡ ਆ ਗਈ ਜੀ।
ਲੈ ਡਿਜ਼ਾਈਨ।
ਇਹ ਵੀ ਡਿਜ਼ਾਈਨ ਦਾ ਇੱਕ ਪਾਸੇ ਹੋਊਗਾ, ਡੈਮੋ ਜਗ੍ਹਾ ਸੋਹਣੀ ਹੋਣ ਕਰਕੇ ਆਪਾਂ ਇੱਕ ਦੇ ਉੱਤੇ ਦੋ ਡੈਮੋ ਬਣਾਈਆਂ ਨੇ ਜੀ।
ਇੱਕ ਆਹ ਪਿਆ ਗੇਟ ਇਹ
ਹਾਂਜੀ, ਇਹ 180 ਰੁਪਏ ਫੁੱਟ ਇੱਧਰਲੀ ਸਾਈਡ, 220 ਰੁਪਏ ਜੀ।
ਜੀ। ਹਾਂ, ਆਪ ਤਿਆਰ ਕਰ ਦੋ ਜੀ ਸਾਰੇ ਜੀ।
ਹਾਂਜੀ ਹਾਂਜੀ, ਆ ਦੇਖੋ ਜੀ, ਜਾਲੀ ਵਾਲਾ ਗੇਟ ਆ ਜੀ, ਪ੍ਰੋਪਰ ਸੱਲ ਚੂਲਾਂ ਪੂਰੀਆਂ ਚੌਰਸ ਕਰਕੇ ਸੱਲ ਪਾਏ ਹੋਣਗੇ ਜੀ।
ਹੂੰ
ਕੋਈ ਮਤਲਬ ਕਿ ਇਹ ਨਹੀਂ ਹੈਗਾ ਵੀ ਢਿੱਲਾ ਚੂਲਾਂ ਜਿਹੀਆਂ ਫਿਰਦੀਆਂ ਨੇ, ਇਹ ਡਬਲ ਸੱਲ ਹੋਊਗਾ ਜੀ ਹਰੇਕ ਦੇ, ਗਾਰੰਟੀ ਨਾਲ ਜੀ।
ਹੂੰ ਲੈ ਮਤਲਬ ਗਰੰਟੀ ਨਾਲ ਚੀਜ਼ ਤਿਆਰ ਕਰ ਦੋ। ਇਹ ਤੁਸੀਂ ਆਪ ਹੀ ਤਿਆਰ ਕਰ ਦੋ ਸਾਰੇ ਜੀ?
ਆਪ ਜੀ ਅਸੀਂ ਬਾਹਰੋਂ ਕੋਈ ਠੇਕੇ ਠੁਕੇ ਤੇ ਕੰਮ ਨਹੀਂ ਕਰਾਉਂਦੇ ਬਾਹਰੋਂ ਜੀ। ਹੁਣ ਇਹ ਮਰਿੰਡੀ ਵਗੈਰਾ ਦਾ ਕੰਮ ਹੋ ਰਿਹਾ, ਦੇਖੋ ਇਹ ਮਰਿੰਡੀ ਦੇ ਪੱਲੇ ਤਿਆਰ ਹੋਈ ਜਾਂਦੇ ਨੇ।
ਆ ਬਾਈ ਲੱਗੇ ਪਏ ਨੇ। ਹੂੰ ਲੈ ਵੀ ਰਾਤ ਦੇ 6-7 ਵੱਜ ਗਏ, ਫੇਰ ਵੀ ਬਾਈ ਦੀ ਫੈਕਟਰੀ ਚੱਲ ਰਹੀ ਆ, ਆਪ ਤਿਆਰ ਕਰੀ ਜਾਂਦੇ ਨੇ।
ਹਾਂਜੀ,
ਆਹ ਸਾਰਾ ਲੱਕੜ ਲੁੱਕੜ ਕਿਵੇਂ ਕਰਦੇ ਹੋ ਉੱਥੇ?
ਇਹ ਲੱਕੜ ਸਾਰੀ ਆ ਦੇਖੋ, ਮਰਿੰਡੀ ਪਈ ਆ ਜੀ, ਆ ਪਈ ਆ ਜੀ।
ਹੂੰ
ਇੱਥੇ ਸਾਗਮਨ ਉੱਪਰ ਸਾਗਮਨ ਪਿਆ ਹੈਗਾ, ਕਿਉਂ ਜ਼ਿਆਦਾ ਗਰਮੀ ਹੋਣ ਕਰਕੇ ਹਰ ਇੱਕ ਦੇ ਇੱਕ ਮਤਲਬ ਕਿ ਕੱਪੜਾ ਪਾ ਕੇ ਰੱਖਣਾ ਪੈਂਦਾ ਹੈਗਾ ਸਾਨੂੰ।
ਹੂੰ ਹੂੰ
ਹੁਣ ਇਹ ਹੈਗਾ ਜਾਲੀ ਵਾਲੇ ਜੀ।
ਆਹ ਦੇਖੋ ਮਸ਼ੀਨ ਤੇ ਲੱਕੜ ਦੇ ਪੱਲੇ ਐਂ ਤਿਆਰ ਹੁੰਦੇ ਨੇ ਸੱਜਣੋ, ਜੇ ਘਰਾਂ ਕੋਠੀਆਂ 'ਚ ਲਵਾਉਣੇ ਨੇ।
ਹਾਂਜੀ, ਇਹਦੇ 'ਚ ਵੀ ਮਸ਼ੀਨ ਉਹ ਆ ਗਿਆ ਜੀ।
ਹੂੰ
ਹੁਣ ਇਹਦੇ 'ਚ ਆਹ ਆ ਗਿਆ, ਇੱਕ ਬੋਰਡ ਆ ਗਿਆ।
ਹੂੰ
ਆਹ ਜਿਹੜਾ ਬੋਰਡ ਆ ਇਹਦੋਂ ਸਸਤੇ ਵਾਲਾ ਆ ਗਿਆ, ਇਹ 140 ਰੁਪਏ ਫੁੱਟ ਪਊਗਾ ਜੀ।
ਜੀ ਜੀ।
ਇਹ 'ਚ ਪੈਨ ਦਾ ਫਰੇਮ ਹੋਊਗਾ ਜੀ, ਡੇਕ ਦਾ ਨਹੀਂ ਹੋਊਗਾ, ਡੇਕ ਵਾਲਾ ਤਾਂ ਸਾਡੇ ਕੋਲ ਹੈ ਹੀ ਨਹੀਂ।
ਹੂੰ ਪੂਰਾ ਮਤਲਬ ਜ਼ਿੰਮੇਵਾਰੀ ਨਾਲ ਗੇਟ ਬਣਾਉਣੇ ਹੋ।
ਜ਼ਿੰਮੇਵਾਰੀ ਨਾਲ ਇਹ ਨਹੀਂ ਹੈਗਾ ਵੀ ਆਪਣਾ ਵੀ ਜਿਹੋ ਜਿਹਾ ਕਿਸੇ ਨੇ ਕਰਤਾ ਵੀ ਉਹੋ ਜਿਹਾ ਦੇ ਦਿਓ, ਉਹ ਸਿਸਟਮ ਨਹੀਂ ਹੈਗਾ ਜੀ।
ਹਾਂ,
ਆਹ ਦੇਖੋ ਚੂਲਾਂ ਐਨ ਪੂਰੀਆਂ ਪ੍ਰੋਪਰ ਹੋਣਗੀਆਂ
ਨਹੀਂ ਲੱਗਣੋਂ ਜੀ ਹਟ ਜਾਂਦੇ ਨੇ ਘਰਾਂ 'ਚ ਲੋਕਾਂ ਦੇ।
ਇਸ ਤਰ੍ਹਾਂ ਦੇ। ਉਹ ਜਦੋਂ ਸੱਲ ਚੂਲਾਂ ਪ੍ਰੋਪਰ ਨਹੀਂ ਹੋਣੀਆਂ, ਕੋਈ ਫੈਵੀਕੋਲ ਨਹੀਂ ਜੀ, ਮਤਲਬ ਹੀ ਨਹੀਂ ਹੈਗਾ।
ਹਿਲਦੀ ਤਾਂ ਨਹੀਂ? ਹਿਲਦੀ ਤਾਂ ਨਹੀਂ? ਹੂੰ ਹੂੰ ਲੈ ਵੀ ਸਾਰੀ ਚੈੱਕ ਕਰ ਸਕਦੇ।
ਇਹ ਆਪ ਤਿਆਰ ਹੈ, ਕਿਹੜਾ ਅਸੀਂ ਬਾਹਰੋਂ ਲੈ ਕੇ। ਹਾਂ, ਜਿਵੇਂ ਮਰਜ਼ੀ ਮਰੀ ਜਾਓ, ਕੋਈ ਚੱਕਰ ਨਹੀਂ ਹੈਗਾ ਜੀ।
ਹੋਰ ਜੀ ਕਿਵੇਂ ਚੀਜ਼ਾਂ? ਲੈ
ਸਾਡੇ ਕੋਲ ਮਿਸਤਰੀ ਮਾਲ ਲੈ ਕੇ ਜਾਂਦੇ ਨੇ ਜੀ।
ਜੀ।
ਇਹ ਨਹੀਂ ਹੈਗਾ ਵੀ ਕੋਈ ਉਹ ਹੈਗਾ।
ਹਾਂ
ਹੁਣ ਆਹ ਬੱਲੇ ਪਏ ਨੇ ਇਸ ਤਰ੍ਹਾਂ ਦਾ, ਇਹ ਵੀ ਇੱਕ ਮਿਸਤਰੀ ਭਾਈ ਦਾ ਹੈਗਾ ਵਿਚਾਰੇ ਦਾ, ਕੁੰਦਰਾਂ ਤੋਂ।
ਜੀ, ਠੀਕ ਹੈ। ਮਤਲਬ ਕਿ ਆਹ ਸਾਰੇ ਫੈਕਟਰੀ 'ਚ ਮਾਲ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਆਪ ਤਿਆਰ ਕਰਦੇ ਜੀ।
ਲੈ ਵੀ ਲੱਕੜ ਦੇ ਪੱਲੇ ਤਿਆਰ ਕਰਨੇ ਤਾਂ 3D ਪੱਲੇ ਵੀ ਕਰਦੇ ਹੋ ਤਿਆਰ ਐ?
ਹਾਂ ਜੀ, ਉਹ 3D ਹੈ ਜੀ।
ਨਹੀਂ, ਕਿਸੇ ਨੇ ਫੋਟੋਆਂ ਫੂਟਾਂ ਬਣਾਉਣੀਆਂ ਨੇ, ਸਾਰਾ ਕੁਝ ਬਣਾ ਦੋਗੇ ਜੀ?
ਹਾਂਜੀ, ਜਿਹੀ ਜਿਹੀ ਮਰਜ਼ੀ ਫੋਟੋ ਸਿੱਧੂ ਮੂਸੇ ਦੀ ਬਣੀ ਪਈ ਹੈ, ਤੁਸੀਂ ਦੇਖ ਸਕਦੇ ਹੋ।
ਸਾਰੇ ਗੇਟ ਗਾਰੰਟੀ ਸ਼ੁਦਾ ਬਣਾਓਗੇ?
ਹਾਂਜੀ, ਗਾਰੰਟੀ ਸੁਦਾ ਬਣਾਵਾਂਗੇ।
ਕੋਈ ਲਾਂਭਾ ਨਹੀਂ ਹੈਗਾ ਮਤਲਬ ਕਿ।
ਜਿਵੇਂ ਆਹ ਸਿੱਧੂ ਮੂਸੇ ਦੀ ਫੋਟੋ ਆ ਗਈ, ਦੇਖੋ ਜੀ।
ਜੀ। ਲੈ ਵੀ ਐਵੇਂ ਗੇਟਾਂ ਗੂਟਾਂ ਤੇ ਕੁਛ ਮਰਜ਼ੀ ਬਣਾ ਲਓ, ਮਸ਼ੀਨਾਂ ਆਪਦੀਆਂ ਨੇ।
ਜਿਹੜੀ ਮਰਜ਼ੀ ਕੋਈ ਮਰਜ਼ੀ ਉਹ ਕਰਾ ਲਓ।
ਤੇ ਮੇਨ ਕਾਰਨ ਕੀ ਹੈ ਜੀ, ਮਤਲਬ ਕਿ ਲੋਕ ਇੱਥੇ ਆਉਣ ਕਿਉਂ?
ਆਉਣ ਜੀ ਵਧੀਆ ਕੰਮ ਕਰਨ ਵਾਸਤੇ ਉਹ ਹੈ ਨਾ, ਜੇ ਬੰਦੇ ਕਬਾੜ ਲੈਣਾ ਜਿੱਥੋਂ ਮਰਜ਼ੀ ਲਈ ਜਾਓ, ਸਾਡੇ ਕੋਲ ਐਨ ਉਸ ਨਾਲ ਗਾਰੰਟੀ ਨਾਲ ਹੋਊਗਾ ਵੀ ਇਹ ਨਹੀਂ ਹੈਗਾ ਵੀ ਕੰਮ ਵੀ ਕਹਿਣਾ ਕੁਛ ਤੇ ਕਮਾਉਣਾ ਕੁਛ, ਉਹ ਕੰਮ ਨਹੀਂ ਹੈਗਾ ਆਪਣੇ ਕੋਲ।
ਠੀਕ ਹੈ, ਵੀ ਗੇਟਾਂ 'ਚ ਓਹਲਾ ਬਹੁਤ ਆ,
ਗੇਟਾਂ 'ਚ ਓਹਲਾ ਬਹੁਤ ਹੈਗਾ ਵੀ ਕਰਦੇ ਕੁਛ ਹੋਰ ਨੇ, ਵਧੀਆ ਮਹਿੰਗੇ ਵਾਲੇ ਆ
ਮਤਲਬ ਕਿ ਤੁਸੀਂ ਕੰਮ ਦੀ ਕੁਆਲਿਟੀ ਲਾਓਗੇ ਵੀ ਗੇਟ ਮਿਹਨਤ ਨਾਲ ਤਿਆਰ ਕਰੋਗੇ।
ਕੰਮ ਦੇ। ਹਰ ਇੱਕ ਇਹ ਨਹੀਂ ਹੈਗਾ ਵੀ ਸਾਡੇ ਕੋਲ ਟਰਾਲੀਆਂ ਵਾਲੀ ਜਾਲੀ ਨਹੀਂ ਹੈਗੀ, ਜਿਹੜੀ ਜਾਲੀ ਲਾਉਂਦੇ ਆਪਾਂ ਉਸ ਵਾਲੀ ਲਾਉਂਦੇ ਹੈਗੇ ਜਿਸਤੀ ਪਿਓਰ।
ਹੂੰ ਹੂੰ ਹੂੰ
ਜੇ ਕੋਈ ਬੰਦਾ ਕਹਦੇ ਵੀ ਪਿਓਰ ਜਿਸਤੀ ਨਹੀਂ ਹੈਗੀ, ਡਬਲ ਪੈਸੇ ਲੈ ਜੀ ਸਾਡੇ ਤੋਂ ਜੀ।
ਠੀਕ ਹੈ।
ਤੇ ਬਾਕੀ ਕਿਚਨ ਵਗੈਰਾ ਬਣਾਉਂਦੇ ਜੀ ਆਪਾਂ।
ਅੱਛਾ, ਕਿਚਨ ਵਗੈਰਾ ਦਾ ਵੀ ਕੰਮ ਸਾਰਾ ਕਰ ਦੇਣਾ।
ਹਾਂਜੀ ਕਿ
ਬਾਈ ਨੂੰ ਵੀ ਪੁੱਛ ਲੈਣਾ ਇੱਕ ਵਾਰੀ। ਬਾਈ ਸਤਿ ਸ਼੍ਰੀ ਅਕਾਲ, ਤੁਸੀਂ ਤਿਆਰ ਕਰਦੇ ਹੋ ਬਾਈ?
ਹਾਂ ਜੀ।
ਬਾਈ ਕਿਵੇਂ ਲੱਕੜ ਲੁੱਕੜ ਵਧੀਆ ਵਰਤਦੇ ਹੋ ਜਮਾ, ਕੋਈ ਲਾਂਭਾ ਤਾਂ ਨਹੀਂ?
ਹਾਂ, ਮੋਰਿੰਡੇ ਦੀ ਲੱਕੜਾ ਵੀ ਬਹੁਤ ਵਧੀਆ ਲੱਕੜ ਹੈਗੀ, ਨਾ ਕੋਈ ਲਾਂਭਾ ਨਹੀਂ ਹੈਗਾ ਬਈ, ਆਪ
ਇਹੀ ਤਿਆਰ ਕਰਦੇ ਨੇ ਜੀ ਉਰੇ।
ਹਾਂਜੀ ਮੁੰਡੇ,
ਤਿਆਰ ਕਰਦੇ ਆ ਬਈ ਅਸੀਂ।
ਹੂੰ। ਲੈ ਵੀ ਗੇਟ ਪੱਲੇ ਬਾਈ ਆਪ ਤਿਆਰ ਕਰਦੇ ਨੇ ਇੱਥੇ ਦਾਣਾ ਮੰਡੀ 'ਚ। ਕਿੱਥੇ ਜੇ ਪੈਂਦੀ ਹੈ ਜੀ ਲੋਕੇਸ਼ਨ ਇਹ?
ਬਾਕੀ ਐ ਨਹੀਂ ਹੈਗੇ, ਖਾਨਦਾਨੀ ਮਿਸਤਰੀ ਆ, ਖਾਨਦਾਨੀ ਮਿਸਤਰੀ ਆ।
ਖਾਨਦਾਨੀ ਮਿਸਤਰੀ। ਹਾਂ
ਹਾਂਜੀ
ਭੱਠਾਂ ਵਾਲੀ ਗਲੀ 'ਚ ਆਪਣਾ ਘਰ ਹੈਗਾ, ਇਹ ਬਾਈ ਲਵੇ ਲੱਗੇ ਹੋਏ ਹੈਗੇ ਕੰਮ।
ਹਾਂ। ਲੈ ਵੀ ਮਿੱਤਰੋ, ਇੱਥੇ ਜੋੜੇ ਪੱਲੇ ਤਿਆਰ ਕਰਦੇ ਨੇ, ਕੋਈ ਵਿੱਚ ਮਿਲਾਵਟ ਨਹੀਂ ਹੁੰਦੀ ਕਿਸੇ।
ਤੇ
ਇਹ ਲੋਕੇਸ਼ਨ ਆ ਦਾਣਾ ਮੰਡੀ 'ਚ, ਲੌਂਗੋਵਾਲ ਦਾਣਾ ਮੰਡੀ 'ਚ ਇਹਨਾਂ ਦਾ ਜਿੱਥੇ ਬਣਦੇ ਨੇ, ਤੇ ਉਹਦੇ ਸਾਹਮਣੇ ਸਿੰਦੇ ਦੇ ਢਾਬੇ ਨਾਲ ਲੌਂਗੋਵਾਲ ਰੋਡ ਤੇ ਡਰੇਨ ਕੋਲੇ ਵਿਸ਼ਵਕਰਮਾ, ਉੱਥੇ ਤੁਹਾਡੀ ਲੋਕੇਸ਼ਨ ਆ ਜੀ, ਉੱਥੇ ਤੁਸੀਂ ਆ ਸਕਦੇ ਹੋ।
ਹਾਂਜੀ ਹਾਂ, ਡਰੇਨ ਦੇ ਬਹੁਤ ਕੋਲ, ਹਾਂਜੀ ਉਸੇ ਆਪਣੇ ਹੋਇਆ ਜੀ। ਹਾਂਜੀ ਉੱਥੇ ਆ ਸਕਦੇ, ਜਿੱਥੇ ਮਰਜ਼ੀ, ਜਿੱਥੇ ਮਰਜ਼ੀ, ਜਿੱਥੇ ਦਿਲ ਕਰੇ ਜੀ, ਜਿੱਥੋਂ ਬੰਦਾ ਕੋਈ
ਡਿਲੀਵਰੀ ਭੇਜ ਦੋਗੇ ਜੇ ਪੂਰੇ ਪੰਜਾਬ 'ਚ ਮੰਨ ਲਓ ਕਿਸੇ ਨੇ ਡਿਜ਼ਾਈਨ ਭੇਜਣੇ ਹੋਣ? ਹੂੰ। ਮਤਲਬ ਕਿ ਕਹਿਣਾ ਕੀ ਚਾਹੁੰਦਾ ਵੀ ਸਾਡੀ ਜਿਹੜੀ ਫੈਕਟਰੀ 'ਚ ਮਾਲ ਬਣਦਾ ਹੱਥੀਂ ਤਿਆਰ ਕਰਦੇ ਹੋ ਤੁਸੀਂ?
ਹੱਥੀਂ ਤਿਆਰ ਕਰਦੇ ਜੀ। ਇਹ ਨਹੀਂ ਹੈ ਕੋਈ ਵੀ ਮਤਲਬ ਕਿ ਊਂ ਬਾਕੀ ਮਸ਼ੀਨੀ ਵਾਲਾ ਵੀ ਹੈਗਾ, ਹੱਥਾਂ ਵਾਲਾ ਵੀ ਹੈਗਾ, ਜਿਵੇਂ ਇਹ ਹੈਂਡਮੇਡ ਹੈ, ਜਿਵੇਂ ਉਹ ਤੁਹਾਨੂੰ ਦੱਸਿਆ ਦਿਖਾਤਾ ਮੈਂ।
ਹੂੰ ਹੂੰ। ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਜਿਹੜਾ ਉਹਦਾ ਆਪਣੀ ਕਿਚਨ ਦਾ ਉਹ ਵੀ ਹੱਥੀਂ ਦਾ।
ਹੂੰ
ਹੁਣ ਮੇਰਾ LED panel ਹੈ, ਕਪ ਬੋਰਡ ਹੈ, ਸਾਰਾ ਕੁਝ ਤਿਆਰ ਹੁੰਦਾ ਆਪਣੇ।
ਹੂੰ। ਸਾਰਾ ਕੁਝ ਤਿਆਰ ਹੁੰਦਾ।
ਹਾਂਜੀ ਉਸ ਨੂੰ
ਠੀਕ ਰੇਟ ਜਿਹਦੇ ਤਿਆਰ ਕਰਾਉਣੇ ਨੇ ਕਹਿ ਸਕਦੇ ਹਾਂ, ਗਰੰਟੀ ਸ਼ੁਦਾ ਕਰ ਦੋਗੇ ਤਿਆਰ?
ਹਾਂਜੀ ਜਮਾਂ ਐਨ ਜੀ, ਕੋਈ ਲਾਂਭਾ ਨਹੀਂ, ਕੋਈ ਮਿਲਾਵਟ ਨਹੀਂ, ਕੋਈ ਇਹ ਨਹੀਂ ਹੈਗਾ ਵੀ ਕੋਈ ਕਰਨਾ ਕੁਛ ਹੋਰ।
ਕੋਈ ਲਾਂਭਾ ਨਹੀਂ, ਕੋਈ ਮਿਲਾਵਟ ਨਹੀਂ। ਠੀਕ ਹੈ ਜੀ।
ਬਾਕੀ ਸਾਨੂੰ ਤਾਂ ਇਹ ਤਾਂ ਪਤਾ ਹੋਣਾ ਚਾਹੀਦਾ ਮਿਸਤਰੀਆਂ ਦੇ ਮੁੰਡੇ ਆ, ਕੋਈ ਇਹ ਤਾਂ ਹੈ ਨਹੀਂ ਵੀ ਕੋਈ ਵੀ ਜਿਹੜਾ ਕੰਮ ਸਿੱਖ ਕੇ ਕਿਤੋਂ ਵੀ ਨਾ ਇਹ ਜਾਣਦੇ ਨਹੀਂ, ਕੁਛ ਪਤਾ ਨਹੀਂ ਹੈਗਾ।
ਹੂੰ ਹੂੰ। ਸਹੀ ਆ। ਹਾਂਜੀ।
ਉਹ ਤਾਂ ਹੁੰਦਾ ਵੀ ਬਾਈ ਪਤਾ ਨਹੀਂ ਹੈਗਾ ਕਰ ਹੀ ਕੀ ਜਾਂਦੇ ਨੇ।
ਹੂੰ
ਮੈਂ ਤਾਂ ਆਪ ਖੜ੍ਹ ਕੇ ਉਰੇ ਆ ਕੇ ਮੈਨੂੰ ਲੱਗਦਾ ਵੀ ਮੈਂ ਉੱਥੇ ਤਾਂ ਮੈਂ ਘੱਟ ਬਹਿਣਾ, ਉਰੇ ਮੈਂ ਜ਼ਿਆਦਾ ਨਾ।
ਹੂੰ। ਕਿੰਨਾ ਸਾਲ ਪੁਰਾਣਾ ਕੰਮ ਹੈ ਤੁਹਾਡਾ ਜੀ
ਮੈਨੂੰ 26 ਸਾਲ ਆਪਦਾ ਕੰਮ ਕਰਦੇ ਨੂੰ ਹੋ ਗਏ ਜੀ, 22 ਸਾਲ ਮੈਂ ਨਮੋਲ ਦੇ ਵਿੱਚ ਕੰਮ ਕਰ ਲਿਆ, ਨਮੋਲ ਦੇ ਕਿਲ੍ਹੇ ਦੇ ਵਿੱਚ ਜਾ ਕੇ ਪਤਾ ਕਰ ਸਕਦਾ।
ਲੱਕੜ ਦਾ? ਹੂੰ। ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ, ਹਰੇਕ ਭੈਣ ਭਾਈ ਤੱਕ ਪਹੁੰਚਾ ਦਿਓ। ਵਧੀਆ ਤਰੀਕੇ ਦੇ ਪੱਲੇ ਤਿਆਰ ਕਰਾਉਣੇ ਨੇ ਬਿਨਾਂ ਮਿਲਾਵਟ ਤੋਂ ਤਾਂ ਲੌਂਗੋਵਾਲ 'ਚ ਪਹੁੰਚ ਜਾਓ। ਧੰਨਵਾਦ ਜੀ।